ਪਟਿਆਲਾ ਲੋਕਸਭਾ ਹਲਕੇ ਤੋਂ ਮਹਾਰਾਣੀ ਪ੍ਰਨੀਤ ਕੌਰ ਨੂੰ ਬੀਜੇਪੀ ਵੱਲੋਂ ਟਿਕਟ ਦਿੱਤੀ ਗਈ ਹੈ। ਬੀਜੇਪੀ ਕੀ ਟਿਕਟ ਮਿਲਣ ਦੇ ਬਾਅਦ ਕਿਸ ਤਰ੍ਹਾਂ ਕੀ ਖੁਸ਼ੀ ਦਾ ਉল্ਲਾਸ ਹੈ। ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਵੱਲੋਂ ਲੱਡੂ ਵੰਡੇ ਜਾ ਰਹੇ ਟਿਕਟ ਮਿਲਣ ਤੇ। ਪੂਰਾ ਉল্ਲਾਸ ਹੈ ਪਾਰਟੀ ਦੇ ਵਰਕਰਾਂ ਦੇ ਵਿੱਚ। ਗੱਲਬਾਤ ਕਰਦੇ ਹਾਂ।
ਮੁੱਦੇ ਤਾਂ ਸਾਰੇ ਦੇਸ਼ ਦੇ ਇੱਕੇ ਨੇ ਜੀ, ਰਾਸ਼ਟਰਵਾਦ ਔਰ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਜੋ ਨਰਿੰਦਰ ਭਾਈ ਮੋਦੀ ਨੇ ਜੋ ਪਰਚਮ ਰਚਾਇਆ ਹੈ, ਉਸ ਨੂੰ ਅੱਜ ਚੋਣ ਪ੍ਰਚਾਰ ਦੇ ਵਿੱਚ ਅਸੀਂ ਨਿਕਲਦੇ ਹੋਏ ਸਾਨੂੰ ਇੱਕ ਮਜ਼ਬੂਤ ਕੈਂਡੀਡੇਟ ਵੀ ਦਿੱਤਾ ਹੈ। ਉੱਥੇ ਸਾਡੇ ਜਿਹੜੇ ਏਰੀਏ ਦੇ ਵਿੱਚ ਹੈ, ਅਸੀਂ ਪਹਿਲੀ ਵਾਰ ਕਮਲ ਦੇ ਫੁੱਲ ਤੇ ਲੜ ਰਹੇ ਹਾਂ। ਸਾਨੂੰ ਚੋਣ ਨਿਸ਼ਾਨ ਪਹਿਲੀ ਵਾਰ ਕਮਲ ਦਾ ਫੁੱਲ ਮਿਲਿਆ ਹੈ, ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ। ਔਰ ਜਿੱਥੇ ਸਵਦੇਸ਼ ਦਾ ਸਵਾਲ ਹੈ, ਉੱਥੇ ਕੈਂਡੀਡੇਟ ਕੋਈ ਵੀ ਹੋਵੇ, 543 ਦੀ 43 ਸੀਟਾਂ ਦੇ ਉੱਤੇ ਨਰਿੰਦਰ ਭਾਈ ਮੋਦੀ ਜੀ ਦਾ ਹੀ ਚਿਹਰਾ ਮੁੱਖ ਹੈ ਔਰ ਉਹਨਾਂ ਨੂੰ ਹੀ ਦੇਖ ਕੇ, ਉਹਨਾਂ ਦੇ ਕੰਮ ਨੂੰ ਦੇਖ ਕੇ, ਰਾਸ਼ਟਰਵਾਦ ਨੂੰ ਦੇਖਦੇ ਹੋਏ ਲੋਕਾਂ ਨੂੰ ਅਪੀਲ ਹੈ ਕਿ ਵੋਟਾਂ ਪਾਉਣ ਔਰ ਜੋ 400 ਪਾਰ ਦਾ ਨਾਰਾ ਹੈ, ਉਸ ਦੇ ਵਿੱਚ ਆਪਣਾ ਯੋਗਦਾਨ ਦੇਣ ਔਰ ਆਪਣੇ ਏਰੀਏ ਦੀ ਵੀ ਪ੍ਰਗਤੀ ਹੋ ਸਕੇ, ਇਸ ਦੀ ਅਸੀਂ ਆਸ਼ਾ ਕਰਦੇ ਹਾਂ। ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਵੱਧ ਚੜ੍ਹ ਕੇ ਸਾਥ ਦੇਣ।
ਖੁਸ਼ੀ ਇਸ ਤਰ੍ਹਾਂ ਜ਼ਾਹਿਰ ਕਰ ਰਹੇ ਹਾਂ ਕਿ ਜੋ ਕਿ ਆਪਣੇ ਮਹਾਰਾਣੀ ਪ੍ਰਨੀਤ ਕੌਰ ਜੀ, ਆਪਣੇ ਰਾਣੀ, ਪੰਜਾਬ ਦੀ ਰਾਣੀ ਹੈ ਇੱਕ ਤਰ੍ਹਾਂ ਦੀ ਉਹ, ਠੀਕ ਹੈ ਜੀ, ਜੋ ਉਹਨਾਂ ਨੂੰ ਟਿਕਟ ਮਿਲੀ ਹੈ ਤੇ ਸਾਨੂੰ ਪੂਰਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਸਾਡਾ ਹੈ। ਤੇ ਅਸੀਂ ਜਿੰਨਾ ਵੀ ਸਾਡਾ ਯੂਥ ਹੈ, ਮੇਰੇ ਭਰਾ ਸਾਰੇ ਆਏ ਹੋਏ ਨੇਗੇ, ਅਸੀਂ ਇਸ ਖੁਸ਼ੀ ਨੂੰ ਲੱਡੂਆਂ ਦੇ ਨਾਲ ਉਹ ਕਰਾਂਗੇ ਤੇ ਜਿੰਨਾ ਵੀ ਸਾਡਾ ਨੌਜਵਾਨਾਂ ਲਈ ਵੱਧ ਤੋਂ ਵੱਧ ਹੋਊਗਾ, ਅਸੀਂ ਉਹ ਚੀਜ਼ ਉਹ ਕਰਾਂਗੇ। ਆਪਣਾ ਜਿਹੜਾ ਸਾਡਾ ਡੋਰ ਟੂ ਡੋਰ ਦਾ ਇੱਕ ਅਸੀਂ ਕਰਾਂਗੇ, ਸਕੀਮ ਚਾਲੀ ਕਰਾਂਗੇ, ਜੋ ਕਿ ਸਾਡਾ ਜਿਵੇਂ ਨੌਕਰੀਆਂ ਦਾ ਵੀ ਚੱਕਾਂਗੇ ਅਸੀਂ ਸਾਰੇ, ਕਿ ਸਾਰਾ ਜਿੰਨਾ ਵੀ ਮੋਦੀ ਸਰਕਾਰ ਦੀਆਂ ਨਵੀਆਂ ਸਕੀਮਾਂ ਹੋਣਗੀਆਂ, ਅਸੀਂ ਸਾਰੀਆਂ ਲੇਟੈਸਟ ਕਰਾਂਗੇ ਅੱਗੇ। ਤੇ ਜਿੰਨਾ ਵੀ ਸਾਡਾ ਵੱਧ ਤੋਂ ਵੱਧ ਹੋਊਗਾ, ਤਾਂ ਜਿਵੇਂ ਹੁਣ ਪ੍ਰਧਾਨ ਜੀ ਜੋ ਕਿ ਸਾਨੂੰ ਰਣਨੀਤੀਆਂ ਦੇਣਗੇ ਤੇ ਅਸੀਂ ਉਸ ਤੇ ਚੱਲਾਂਗੇ। ਤੇ
ਬਹੁਤ ਖੁਸ਼ੀ ਦੀ ਗੱਲ ਹੈ ਵੀ ਸਾਡੇ ਜਿਹੜੇ ਕੈਂਡੀਡੇਟ ਨੇ ਮਹਾਰਾਣੀ ਪ੍ਰਨੀਤ ਕੌਰ ਜੀ, ਜੋ ਪਹਿਲਾਂ ਵੀ ਸਾਡੇ ਪਟਿਆਲੇ ਜ਼ਿਲ੍ਹੇ ਦੀ ਨੁਮਾਇੰਦਗੀ ਕਰ ਰਹੇ ਨੇ, ਪਰ ਹੁਣ ਉਹ ਕਮਲ ਦੇ ਨਿਸ਼ਾਨ ਤੇ ਆਏ ਨੇ। ਔਰ ਅਸੀਂ ਕੈਂਡੀਡੇਟ ਨਹੀਂ ਦੇਖਣਾ, ਅਸੀਂ ਦੇਖਣਾ ਹੈ ਸੈਂਟਰ ਦੇ ਵਿੱਚ ਨਰਿੰਦਰ ਮੋਦੀ ਜੀ ਦੀ ਸਰਕਾਰ, ਜਿਹੜਾ ਉਹਨਾਂ ਦਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ 400 ਪਾਰ ਦਾ ਨਾਅਰਾ ਹੈ, ਉਹਦੇ ਤਹਿਤ ਅਸੀਂ ਪਟਿਆਲਾ ਲੋਕ ਸਭਾ ਤੋਂ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਜਿਤਾ ਕੇ ਸੈਂਟਰ ਦੇ ਵਿੱਚ ਮੰਤਰੀ ਬਣਾਵਾਂਗੇ। ਅਸੀਂ ਸਮਾਣੇ ਦੇ ਜਿਹੜੇ ਮੁੱਦੇ ਨੇ, ਅਸੀਂ ਦੇਖਾਂਗੇ ਵੀ ਸਮਾਣੇ ਜਿਹੜਾ ਰੇਲ ਦਾ ਮੁੱਦਾ ਹੈ ਜਾਂ ਸਾਡਾ ਉਰੇ ਹਸਪੀਟਲ ਦਾ ਮੁੱਦਾ ਹੈ, ਔਰ ਜਿਹੜੇ ਬੁਨਿਆਦੀ ਗੱਲਾਂ ਨੇ, ਔਰ ਨਾ ਉਰੇ ਕੋਈ ਸਾਡੇ ਕੋਈ ਜਿਹੜੀ ਹੈ ਇੰਡਸਟਰੀ ਆਈ ਹੈ ਨੌਜਵਾਨਾਂ ਨੂੰ ਰੁਜ਼ਗਾਰ ਵਾਸਤੇ, ਅਸੀਂ ਉਹ ਮੁੱਦੇ ਲੈ ਕੇ ਲੋਕਾਂ ਲਵੇ ਘਰ ਘਰ ਜਾਵਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।